ਹਾਂਜੀ, ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਲੈ ਕੇ ਚੱਲੇ ਆਪਾਂ ਬੜੀ ਘੈਂਟ ਜਗ੍ਹਾ ਤੇ, ਜਿੱਥੇ ਕਿ kulcha ਕੈਫੇ ਵਾਲਿਆਂ ਦੀ ਨਵੀਂ ਬ੍ਰਾਂਚ ਖੁੱਲਣ ਜਾ ਰਹੀ ਹੈ ਤੇ ਉਹਦਾ ਨਾਂ ਜਿਹੜਾ ਹੈਗਾ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਵੀ। kulcha ਕੈਫੇ ਤੋਂ kulcha ਹੋਰ ਕੀ ਕੀਤਾ ਉਹਨਾਂ ਨੇ, ਤੇ ਉੱਥੇ ਪਹੁੰਚ ਰਹੇ ਨੇ ਗੁਰਪ੍ਰੀਤ ਘੁੱਗੀ, ਹਾਸਿਆਂ ਦੇ ਬਾਦਸ਼ਾਹ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦਾ ਮਾਹੌਲ ਚਾਲ ਤੇ ਓਪਨਿੰਗ ਸੈਰੇਮਨੀ। ਤੇ ਦੋਸਤੋ, ਬਣੇ ਰਹੋ ਆਪਣੇ ਨਾਲ, ਬੜਾ ਘੈਂਟ vlog ਹੋਣਾ ਅੱਜ ਦਾ ਜੀ। ਦੋਸਤੋ, ਇਹ ਸੀ kulcha kulture, ਜੀਰਾ ਸ਼ਹਿਰ ਵਿਖੇ ਫਿਰੋਜ਼ਪੁਰ ਰੋਡ ਤੇ ਖੁੱਲ ਗਿਆ ਨਵਾਂ, ਤੇ ਤੁਸੀਂ ਇੱਥੇ ਜਾ ਕੇ ਖਾਣ ਪੀਣ ਦਾ ਸਮਾਨ ਵਧੀਆ ਤੁਸੀਂ ਜਿਹੜਾ ਇੱਥੇ ਖਰੀਦ ਸਕਦੇ ਹੋ, ਲੈ ਸਕਦੇ ਹੋ। ਤੇ ਤੁਹਾਨੂੰ ਕਿਵੇਂ ਲੱਗੇ kulcha kulture ਦੀ ਓਪਨਿੰਗ ਸੈਰੇਮਨੀ ਜੀ? ਤੇ ਗਰਮੀ ਬਹੁਤ ਸੀ, ਆਪਾਂ ਥੋੜਾ ਟਾਈਮ ਰੁਕੇ, ਆਪਾਂ ਆ ਗਏ ਵਾਪਸ। ਤੇ ਚਲੋ ਕਰਦੇ ਹਾਂ ਆਪਾਂ ਆਪਣੇ ਛੋਟੇ ਜਿਹੇ vlog the and. ਤੇ ਵਧੀਆ ਲੱਗਾ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਕਰ ਲਾਈਕ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।